ਆਸ਼ਿਕ ਨੂੰ ਹੋਟਲ 'ਚ ਮਿਲਣ ਗਈ ਦੋ ਬੱਚਿਆਂ ਦੀ ਮਾਂ ਨਾਲ ਆਸ਼ਿਕ ਨੇ ਟੱਪੀਆਂ ਦਰਿੰਦਗੀ ਦੀਆਂ ਸਾਰੀਆਂ ਹੱਦਾਂ।
ਮਿਤੀ ਪੰਦਰਾਂ ਗਿਆਰਾਂ ਪੱਚੀ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਸ਼ੇਰਾਂ ਵਾਲਾ ਗੇਟ ਦੇ ਅੰਦਰ ਹੋਟਲ ਖੁੱਲਰ ਦੇ ਵਿੱਚ ਇੱਕ ਲੜਕੀ ਜਿਹੜੀ ਮ੍ਰਿਤਕ ਹਾਲਤ ਦੇ ਵਿੱਚ ਜਿਹੜੀ ਕਮਰਾ ਨੰਬਰ ਇੱਕ ਸੌ ਚਾਰ ਵਿੱਚ ਬੈੱਡ ਤੇ ਪਈ ਹੈ। ਵੀਰਪਾਲ ਕੌਰ ਹੈ, ਉਸਦੇ ਆਪਣੇ ਗੁਆਂਢ ਵਿੱਚ ਹੀ ਰਹਿੰਦੇ ਇੱਕ ਵਿਅਕਤੀ ਗੁਰਮੀਤ ਸਿੰਘ ਨਾਲ ਜਿਹੜੇ ਨਜਾਇਜ਼ ਜਿਹੜੇ ਸਬੰਧ ਜਿਹੜੇ ਬਣ ਗਏ ਸੀ, ਜਿਸ ਬਾਰੇ ਜਿਹੜਾ ਲੜਕੀ ਮ੍ਰਿਤਕਾ ਦੇ ਪਤੀ ਨੂੰ ਪਤਾ ਲੱਗਣ ਤੇ ਇਹਨਾਂ ਵਿੱਚ ਆਪਸੀ ਅਣਬਣ ਹੋ ਗਈ ਸੀ ਤੇ ਜੋ ਲੜਕੀ ਵੀਰਪਾਲ ਕੌਰ ਆ, ਉਹ ਆਪਣੇ ਬੱਚਿਆਂ ਸਮੇਤ ਆਪਣੇ ਪੇਕੇ ਘਰ ਮੁਕਤਸਰ ਰਹਿ ਰਹੀ ਸੀ।
ਇੱਕ ਮਾਸੂਮ ਬੱਚੇ ਸਾਹਮਣੇ ਹੀ ਕਰਤਾ ਵੱਡਾ ਕਾਂਡ।
ਮੁਕਤਸਰ ਤੋਂ ਇਹ ਕਹਿ ਕੇ ਆਈ ਸੀ ਕਿ ਆਪਣੇ ਸਹੁਰੇ ਘਰੋਂ ਕੁਝ ਕੱਪੜੇ ਤੇ ਹੋਰ ਸਮਾਨ ਜ਼ਰੂਰੀ ਲੈਣ ਜਾਣਾ ਹੈ ਤੇ ਇੱਕ ਬੱਚੇ ਨੂੰ ਨਾਲ ਲੈ ਕੇ ਆਈ ਸੀ ਤੇ ਉਸੇ ਗੁਰਮੀਤ ਸਿੰਘ ਨਾਲ ਇਹਨਾਂ ਨੇ ਹੋਟਲ ਜਿਹੜਾ ਆ ਖੁੱਲਰ ਦੇ ਵਿੱਚ ਕਮਰਾ ਲਿਆ ਸੀ, ਜੋ ਉੱਥੇ ਜਿਹੜਾ ਵਾ ਵੀ ਉਸ ਰਾਤ ਨੂੰ ਗੁਰਮੀਤ ਸਿੰਘ ਵੱਲੋਂ ਕਿਸੇ ਗੱਲੋਂ ਝਗੜੇ ਦੌਰਾਨ ਲੜਕੀ ਦਾ ਗਲਾ ਦਬਾ ਕੇ ਉਸ ਦੀ ਹੱਤਿਆ ਕਰਕੇ ਫਰਾਰ ਹੋ ਗਿਆ।
ਦੇਖੋ ਹੋਟਲ ਦੇ ਕਮਰੇ 'ਚੋਂ ਔਰਤ ਦੀ ਕਿਹੜੇ ਹਾਲਾਤਾਂ 'ਚ ਮਿਲੀ ਲਾਸ਼।
ਇਹ ਨਜਾਇਜ਼ ਸੰਬੰਧਾਂ ਦੇ ਚੱਲਦੇ ਹੱਤਿਆ ਹੋਈ ਹੈ। ਬਾਕੀ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਇਹਦੇ ਕੋਲੋਂ ਬਰੀਕੀ ਨਾਲ ਪੁੱਛਗਿੱਛ ਜਿਹੜੀ ਕੀਤੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਆਸ਼ੂਦੀਪ ਕੌਰ। AMRITSAR ਦੇ ਵਿੱਚ ਇੱਕ ਦਿਲ ਨੂੰ ਦਹਿਲਾ ਦੇਣ ਵਾਲੀ ਘਟਨਾ ਵਾਪਰੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ, ਹੋਟਲ ਦੇ ਵਿੱਚ ਆਪਣੇ ਆਸ਼ਿਕ ਨੂੰ ਮਿਲਣ ਗਈ ਦੋ ਬੱਚਿਆਂ ਦੀ ਮਾਂ ਦੇ ਨਾਲ ਵੱਡਾ ਕਾਂਡ ਹੋ ਗਿਆ। ਹੋਟਲ ਦੇ ਕਮਰੇ ਦੇ ਵਿੱਚੋਂ ਦੋ ਬੱਚਿਆਂ ਦੀ ਮਾਂ ਦੀ ਲਾਸ਼ ਮਿਲੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ, ਇੱਕ ਬੱਚੇ ਦੇ ਸਾਹਮਣੇ ਹੀ ਆਸ਼ਿਕ ਦੇ ਵੱਲੋਂ ਦਰਿੰਦਗੀ ਦੀਆਂ ਸਾਰੀਆਂ ਹੱਦਾਂ ਜੜੀਆਂ ਪਾਰ ਕਰ ਦਿੱਤੀਆਂ ਨੇ, ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਪੁਲਿਸ ਦਾ ਕਹਿਣਾ ਕਿ ਉਸ ਦੇ ਗਲੇ ਤੇ ਕਾਫੀ ਜ਼ਿਆਦਾ ਨਿਸ਼ਾਨ ਪਾਏ ਗਏ ਅਤੇ ਦੱਸਿਆ ਜਾ ਰਿਹਾ ਕਿ ਗਲਾ ਘੁੱਟ ਕੇ ਇਸ ਨੂੰ ਮਾਰ ਦਿੱਤਾ ਗਿਆ। ਦੱਸਿਆ ਜਾ ਰਿਹਾ ਕਿ ਅਕਸਰ ਇਸ ਔਰਤ ਦਾ ਆਪਣੇ ਪਤੀ ਦੇ ਨਾਲ ਝਗੜਾ ਰਹਿੰਦਾ ਸੀ ਅਤੇ ਉਹ ਕਿਸੇ ਬਾਹਰਲੇ ਬੰਦੇ ਨਾਲ ਗੱਲ ਕਰਦੀ ਸੀ। ਉਸ ਨੂੰ ਹੋਟਲ ਦੇ ਵਿੱਚ ਮਿਲਣ ਆਈ ਸੀ, ਜਿਸ ਦੇ ਵੱਲੋਂ ਇਹ ਦਰਿੰਦਗੀ ਦੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਗਈਆਂ ਨੇ, ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਹੋਟਲ ਦੇ ਕਮਰੇ ਦੇ ਵਿੱਚੋਂ ਇਸ ਤੀਹ ਸਾਲਾ ਔਰਤ ਦੀ ਜਿਹੜੀ ਆ ਲਾਸ਼ ਮਿਲੀ ਆ। ਦੱਸਿਆ ਜਾ ਰਿਹਾ ਕਿ ਇਸ ਨੂੰ ਉਸਦੇ ਆਸ਼ਿਕ ਦੇ ਵੱਲੋਂ ਗਲਾ ਘੁੱਟ ਕੇ ਜਿਹੜਾ ਹੈ ਮਾਰ ਦਿੱਤਾ ਗਿਆ। ਪੁਲਿਸ ਇਸ ਦੀ ਛਾਪੇਮਾਰੀ ਕਰ ਰਹੀ ਹੈ ਅਤੇ ਲਗਾਤਾਰ ਉਸ ਦੋਸ਼ੀ ਦੀ ਭਾਲ ਕਰ ਰਹੀ ਹੈ। ਇਸ ਪੂਰੇ ਮਾਮਲੇ ਤੇ ਐਸਐਚਓ ਦਾ ਕੀ ਕਹਿਣਾ, ਆਓ ਉਹ ਵੀ ਸੁਣਾ ਦਿੰਨੇ ਆ ਤੁਹਾਨੂੰ।
ਮਿਤੀ ਪੰਦਰਾਂ ਗਿਆਰਾਂ ਪੱਚੀ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਸ਼ੇਰਾਂ ਵਾਲਾ ਗੇਟ ਦੇ ਅੰਦਰ ਹੋਟਲ ਖੁੱਲਰ ਦੇ ਵਿੱਚ ਇੱਕ ਲੜਕੀ ਜਿਹੜੀ ਮ੍ਰਿਤਕ ਹਾਲਤ ਦੇ ਵਿੱਚ ਜਿਹੜੀ ਕਮਰਾ ਨੰਬਰ ਇੱਕ ਸੌ ਚਾਰ ਵਿੱਚ ਬੈੱਡ ਤੇ ਪਈ ਹੈ, ਜਿਸ ਤੇ ਮੌਕਾ ਤੇ ਪਹੁੰਚ ਕੇ ਜਿਹੜੀ ਆ ਜਿਹੜੀ ਜਾਂਚ ਕੀਤੀ ਗਈ ਤੇ ਉਸ ਤੋਂ ਪਤਾ ਲੱਗਾ ਕਿ ਲੜਕੀ ਦੇ ਗਲੇ ਤੇ ਜਿਹੜਾ ਅ, ਨਿਸ਼ਾਨ ਸੀ, ਜਿਸ ਤੋਂ ਲੱਗਦਾ ਸੀ ਕਿ ਉਸ ਨੂੰ ਕਿਸੇ ਨੇ ਅਣਪਛਾਤੇ ਵੱਲੋਂ ਗਲਾ ਘੁੱਟ ਕੇ ਜਿਹੜਾ ਉਹਦੀ ਮੌਤ ਦੇ ਘਾਟ ਉਤਾਰਿਆ ਗਿਆ ਆ, ਜਿਸ ਤੇ ਜਿਹੜਾ ਲੜਕੀ ਦੇ ਭਰਾ ਇੰਦਰਜੀਤ ਸਿੰਘ ਵਾਸੀ ਮੁਕਤਸਰ ਨੇ ਅ, ਪਹੁੰਚ ਕੇ ਇਸ ਨੂੰ ਬੁਲਾਇਆ ਗਿਆ, ਜਿਸ ਨੇ ਆਪਣਾ ਬਿਆਨ ਦਰਜ ਕਰਾਇਆ ਕਿ ਉਸ ਦੀ ਭੈਣ ਵੀਰਪਾਲ ਕੌਰ, ਜਿਸ ਦਾ ਵਿਆਹ ਰਸਾਲ ਸਿੰਘ ਵਾਸੀ ਪਿੰਡ ਪੂਨੀਆ ਨਾਲ ਹੋਇਆ ਸੀ, ਜਿਸ ਦੇ ਦੋ ਜੁੜਵਾ ਬੱਚੇ ਹਨ, ਜੋ ਉਸ ਦੇ ਦੌਰਾਨ ਹੀ ਜਿਹੜੀ ਵੀਰਪਾਲ ਕੌਰ ਹੈ, ਉਸਦੇ ਆਪਣੇ ਗੁਆਂਢ ਵਿੱਚ ਹੀ ਰਹਿੰਦੇ ਇੱਕ ਵਿਅਕਤੀ ਗੁਰਮੀਤ ਸਿੰਘ ਨਾਲ ਜਿਹੜੇ ਨਜਾਇਜ਼ ਜਿਹੜੇ ਸਬੰਧ ਜਿਹੜੇ ਬਣ ਗਏ ਸੀ, ਜਿਸ ਬਾਰੇ ਜਿਹੜਾ ਲੜਕੀ ਮ੍ਰਿਤਕਾ ਦੇ ਪਤੀ ਨੂੰ ਪਤਾ ਲੱਗਣ ਤੇ ਇਹਨਾਂ ਵਿੱਚ ਆਪਸੀ ਅਣਬਣ ਹੋ ਗਈ ਸੀ ਤੇ ਜੋ ਲੜਕੀ ਵੀਰਪਾਲ ਕੌਰ ਆ, ਉਹ ਆਪਣੇ ਬੱਚਿਆਂ ਸਮੇਤ ਆਪਣੇ ਪੇਕੇ ਘਰ ਮੁਕਤਸਰ ਰਹਿ ਰਹੀ ਸੀ ਅਤੇ ਮਿਤੀ ਚੌਦਾਂ ਨਵੰਬਰ ਨੂੰ ਉਹ ਆਪਣੇ ਮੁਕਤਸਰ ਤੋਂ ਇਹ ਕਹਿ ਕੇ ਆਈ ਸੀ ਕਿ ਆਪਣੇ ਸਹੁਰੇ ਘਰੋਂ ਕੁਝ ਕੱਪੜੇ ਤੇ ਹੋਰ ਸਮਾਨ ਜ਼ਰੂਰੀ ਲੈਣ ਜਾਣਾ ਹੈ ਤੇ ਇੱਕ ਬੱਚੇ ਨੂੰ ਨਾਲ ਲੈ ਕੇ ਆਈ ਸੀ ਤੇ ਉਸੇ ਗੁਰਮੀਤ ਸਿੰਘ ਨਾਲ ਇਹਨਾਂ ਨੇ ਹੋਟਲ ਜਿਹੜਾ ਆ ਖੁੱਲਰ ਦੇ ਵਿੱਚ ਕਮਰਾ ਲਿਆ ਸੀ, ਜੋ ਉੱਥੇ ਜਿਹੜਾ ਵਾ ਵੀ ਉਸ ਰਾਤ ਨੂੰ ਗੁਰਮੀਤ ਸਿੰਘ ਵੱਲੋਂ ਕਿਸੇ ਗੱਲੋਂ ਝਗੜੇ ਦੌਰਾਨ ਲੜਕੀ ਦਾ ਗਲਾ ਦਬਾ ਕੇ ਉਸ ਦੀ ਹੱਤਿਆ ਕਰਕੇ ਫਰਾਰ ਹੋ ਗਿਆ, ਜਿਸ ਤੇ ਫੌਰੀ ਤੌਰ ਤੇ ਕਾਰਵਾਈ ਕਰਦਿਆਂ ਮੁਕੱਦਮਾ ਨੰਬਰ ਦੋ ਸੌ ਇਕਹੱਤਰ ਮਿਤੀ ਪੰਦਰਾਂ ਗਿਆਰਾਂ ਪੱਚੀ ਅੰਡਰ ਸੈਕਸ਼ਨ ਇੱਕ ਸੌ ਤਿੰਨ B S B N S ਥਾਣਾ ਬੀ ਡਿਵੀਜ਼ਨ ਵਿਖੇ ਦਰਜ ਰਜਿਸਟਰ ਕੀਤਾ ਗਿਆ ਹੈ। ਦੋਸ਼ੀ ਗੁਰਮੀਤ ਸਿੰਘ ਨੂੰ ਗ੍ਰਿਫਤਾਰ ਕਰਨ ਲਈ ਜਿਹੜੀ ਪੁਲਿਸ ਪਾਰਟੀ ਜਿਹੜੀ ਰੇਡ ਕਰ ਰਹੀ ਹੈ, ਦੋਸ਼ੀ ਨੂੰ ਜਿਹੜਾ ਜਲਦ ਜਿਹੜਾ ਗ੍ਰਿਫਤਾਰ ਕੀਤਾ ਜਾਵੇਗਾ ਜੀ।
ਸਰ, ਲੜਕੀ ਦੇ ਸਹੁਰਾ ਪਰਿਵਾਰ ਕਿੱਥੋਂ ਦਾ ਰਹਿਣ ਵਾਲਾ ਸੀ?
ਅ, ਲੜਕੀ ਜਿਹੜੀ ਇਹ ਵਿਆਹੀ ਸੀਗੀ ਜੀ ਪਿੰਡ ਪੂਨੀਆ, ਥਾਣਾ ਸਦਰ ਪੱਟੀ, ਜ਼ਿਲ੍ਹਾ ਤਰਨਤਾਰਨ ਦੇ ਵਿੱਚ।
AMRITSAR ਦੇ ਵਿੱਚ ਆਈ ਸੀ ਸਰ, ਉਦੋਂ ਉਹਦਾ ਜਿਹੜਾ ਆਸ਼ਿਕ ਸੀ, ਜਿਹੜਾ ਗੁਆਂਢੀ ਸੀ, ਉਹ ਨਾਲ ਆਇਆ ਸੀ?
ਅ, ਬਿਲਕੁਲ ਜੀ, ਲੜਕੀ ਦੇ ਨਾਲ ਗੁਰਮੀਤ ਸਿੰਘ ਦੋਨੋਂ ਇਕੱਠੇ ਹੋਟਲ ਦੇ ਵਿੱਚ ਆਏ ਸੀ, ਜਿੱਥੇ ਉਹਨਾਂ ਨੇ ਇੱਕ ਰੂਮ ਜਿਹੜਾ ਲਿਆ ਸੀ।
ਕਾਰਨ ਪਤਾ ਲੱਗਾ ਸਰ, ਉਹ ਕਿਉਂ ਹੱਤਿਆ ਕੀਤੀ ਗਈ ਲੜਕੀ ਦੀ?
ਇਹ ਨਜਾਇਜ਼ ਸੰਬੰਧਾਂ ਦੇ ਚੱਲਦੇ ਹੱਤਿਆ ਹੋਈ ਹੈ। ਬਾਕੀ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਉਹਦੇ ਕੋਲੋਂ ਬਰੀਕੀ ਨਾਲ ਪੁੱਛਗਿੱਛ ਜਿਹੜੀ ਕੀਤੀ ਜਾਵੇਗੀ ਜੀ।
ਕਿੰਨੀ ਉਮਰ ਸੀ ਸਰ ਲੜਕੀ ਦੀ?
ਅ, ਲੜਕੀ ਦੀ ਉਮਰ ਕਰੀਬ ਤੀਹ ਸਾਲ ਸੀਗੀ ਜੀ।
ਤੇ ਉਹਦੇ ਬੱਚੇ ਸਰ ਕਿੰਨੇ ਸੀ?
ਅ, ਦੋ ਜੁੜਵਾ ਬੱਚੇ ਸੀਗੇ ਜੀ ਉਹ ਲੜਕੀ ਦੇ।
ਬੱਚੇ ਵੀ ਹੋਟਲ 'ਚ ਮੌਜੂਦ ਸੀ?
ਅ, ਇੱਕ ਬੱਚਾ ਨਾਲ ਉਹਦੇ ਆਇਆ ਸੀ ਜੀ।
ਉਹਦੀ ਸਰ ਉਮਰ ਕਿੰਨੀ ਸੀ?
ਅ, ਬੱਚਾ ਕਰੀਬ ਛੇ ਸੱਤ ਸਾਲ ਦਾ ਬੱਚਾ ਸੀਗਾ ਜੀ।
ਤੇ ਦੋਸ਼ੀ ਦੀ ਭਾਲ ਕੀਤੀ ਜਾ ਰਹੀ ਸਰ?
ਬਿਲਕੁਲ ਜੀ, ਦੋਸ਼ੀ ਨੂੰ ਗ੍ਰਿਫਤਾਰ ਕਰਨ ਲਈ ਰੇਡ ਕੀਤੇ ਜਾ ਰਹੇ ਹਨ, ਦਰ- ਜਲਦ ਜਿਹੜਾ ਗ੍ਰਿਫਤਾਰ ਕੀਤਾ ਜਾਵੇਗਾ ਜੀ।
ਠੀਕ।